ਹਾਂਜੀ, ਆ ਜਿਹੜੀ ਅਸੀਂ ਵੀਡੀਓ ਪਾਉਣ ਲੱਗੇ ਆ, ਇਹ ਕਿਸਾਨ ਵੀਰ ਥੋੜਾ ਧਿਆਨ ਦੇਣ, ਬਹੁਤ ਕੰਮ ਦੀ ਵੀਡੀਓ ਆ, ਕਿਉਂਕਿ ਆ ਜਿਹੜੀ ਸਬਸਿਡੀ ਆਈ ਆ ਆਪਣੇ ਨਾ ਕਣਕ ਦੇ ਉੱਤੇ ਆ, ਜਿਨ੍ਹਾਂ ਦੇ ਮਤਲਬ ਜਿੱਦਾਂ ਹੜ੍ਹ ਵਿੱਚ ਮਾਰ ਕੀਤੀ ਆ ਫਸਲਾਂ ਨੂੰ, ਉਹ ਵੀਰਾਂ ਲਈ ਇਹ ਵੀਡੀਓ ਬਹੁਤ ਖਾਸ ਆ। ਵੀਰ ਨਾਲ ਨਾਲ ਤੁਹਾਨੂੰ ਦੱਸੂਗਾ ਵੀ ਜਿਹੜੀ ਸਬਸਿਡੀ ਆਈ ਉਹ ਆਪਾਂ ਲੈਣੀ ਕਿੱਦਾਂ। ਵੀਰ ਦੱਸਿਓ ਮਾੜਾ ਕਿੱਦਾਂ ਲੈਣੀ ਆ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਕੋਲ ਦੋ ਤਰ੍ਹਾਂ ਦੀ ਜਿਹੜੀ ਸਬਸਿਡੀ ਆ ਉਹ ਸਰਕਾਰ ਵੱਲੋਂ ਆਈ ਹੈ ਜੀ। ਤੁਸੀਂ ਆਪਣੇ ਫੋਨ ਵਿੱਚ ਨੈੱਟ ਸਾਰੇ ਚਲਾਉਂਦੇ ਹੀ ਹੋ। ਨੈੱਟ ਤੁਸੀਂ ਚਲਾ ਕੇ ਤੇ ਆਹ ਸਾਈਟ ਮੈਂ ਤੁਹਾਨੂੰ ਦਿਖਾ ਰਿਹਾ, ਐਗਰੀ ਮਸ਼ੀਨਰੀ ਪੰਜਾਬ।
ਇਹ ਇੱਧਰ ਨੂੰ ਕਰ ਭਾਜੀ, ਦੇਖਦੀ ਨੀ। ਹਾਂ, ਆਹ ਦੇ ਇੱਥੇ ਇਹ ਆਹ ਸਾਈਟ ਆ ਬਈ, ਤੁਹਾਡੇ ਵੱਲੋਂ ਅਕਸਰ ਦੇਖੀਆਂ ਜਾਂਦੀਆਂ, ਇਹ ਐਗਰੀ ਮਸ਼ੀਨਰੀ ਪੰਜਾਬ ਡਾਟ ਕਾਮ। ਇਹ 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 ਸਾਈਟ ਖੋਲ ਕੇ ਤੁਸੀਂ ਇੱਥੇ ਫਾਰਮ ਕਿੱਦਾਂ ਭਰ ਹੋਣਾ ਭਾਜੀ?
ਸਭ ਤੋਂ ਪਹਿਲਾਂ ਜੀ ਇਹ ਸਾਈਟ ਖੋਲ ਲੈਣੀ ਆ, ਉਸ ਤੋਂ ਬਾਅਦ ਤੁਸੀਂ ਇਹ ਖੁੱਲ ਜਾਣੀ ਹੈ ਜੀ। ਤੇ ਆਹ ਦੇਖੋ, ਹਾੜੀ ਦੋ ਹਜ਼ਾਰ ਪੱਚੀ ਛੱਬੀ ਲਈ ਮੁਫਤ ਕਣਕ ਸੀਡ ਅਤੇ ਪੰਜਾਹ ਪਰਸੈਂਟ, ਦੋ ਤਰ੍ਹਾਂ ਦੀ ਸਬਸਿਡੀ ਹੈ ਜੀ। ਇੱਕ ਤੁਹਾਨੂੰ ਇਹਦੇ ਵਿੱਚ ਮੁਫਤ ਬੀਜ ਜਿਹੜਾ ਮਿਲਣਾ ਹੈਗਾ, ਜਿਨ੍ਹਾਂ ਦੀ ਸਪੈਸ਼ਲ ਗਿਰਦਾਵਰੀ ਹੋ ਕੇ ਜਿਨ੍ਹਾਂ ਦੀ ਪੰਜ ਖੇਤ ਜਾਂ ਉਸ ਤੋਂ ਘੱਟ ਵੀ ਜਿਨ੍ਹਾਂ ਦੇ ਹੜ੍ਹ ਦੀ ਮਾਰ ਵਿੱਚ ਆ ਗਏ ਆ, ਉਹਨਾਂ ਨੂੰ ਪੰਜ ਪੰਜ ਬੋਰੇ ਫ੍ਰੀ ਮਿਲਣੇ ਨੇ। ਜਿਨ੍ਹਾਂ ਦੀ ਵੈਸੇ ਜ਼ਮੀਨ ਜਿਹੜੀ ਆ ਉਹ ਹੜ੍ਹ ਦੇ ਖੇਤਰ ਵਿੱਚ ਨਹੀਂ ਵੀ ਆਈ, ਉਹਨਾਂ ਨੂੰ ਇੱਕ ਹੈਕਟੇਅਰ ਦੇ, ਮਤਲਬ ਢਾਈ ਏਕੜ ਦੇ ਤਿੰਨ ਤਿੰਨ ਬੋਰੇ ਜਿਹੜੇ ਆ ਉਹ ਪੰਜਾਹ ਪਰਸੈਂਟ ਸਬਸਿਡੀ ਤੇ ਅੱਠ ਸਾਢੇ ਅੱਠ ਸੌ ਰੁਪਏ ਦੇ ਹਿਸਾਬ ਨਾਲ ਜਿਹੜਾ ਕਣਕ ਦਾ ਬੀਜ ਆ ਯੂਨੀਵਰਸਿਟੀ ਦਾ, ਉਹ ਦਿੱਤਾ ਜਾਊਗਾ। ਖੇਤੀਬਾੜੀ ਅਫਸਰ ਜਿਹੜੇ ਆਪਣੇ ਜਲੰਧਰ ਦੇ ਨੇ, ਹੱਲੇ ਉਹਨਾਂ ਕੋਲ ਜਿਹੜਾ ਬੀਜ ਉਹ ਨਹੀਂ ਆਇਆ, ਸਬਸਿਡੀ ਭਰ ਹੋ ਰਹੀ ਆ। ਭਰ ਕੇ ਜਿਹੜੀ ਪੰਜਾਹ ਪਰਸੈਂਟ ਸਬਸਿਡੀ ਆ ਉਹ ਤੁਸੀਂ ਪਿੰਡ ਦੇ ਸਰਪੰਚ ਤੋਂ ਤਸਦੀਕ ਕਰਵਾ ਸਕਦੇ ਆ। ਜਿਹੜੀ ਹੈਗੀ ਆ ਜੀ ਪੰਜ ਬੋਰੇ ਫ੍ਰੀ ਮਿਲਣੇ ਆ ਬਿਲਕੁਲ ਸੌ ਪਰਸੈਂਟ ਸਬਸਿਡੀ ਤੇ।
ਉਹ ਜਿਨ੍ਹਾਂ ਤੇ ਹੜ੍ਹ ਨੇ ਮਾਰ ਕੀਤੀ ਉਹਨਾਂ ਵਿੱਚੋਂ?
ਜਿਨ੍ਹਾਂ ਨੇ ਹੜ੍ਹਾਂ ਨੇ ਮਾਰ ਕੀਤੀ ਹੈ, ਸਪੈਸ਼ਲ ਗਿਰਦਾਵਰੀ ਹੋਈ ਆ ਪਟਵਾਰੀ ਸਾਹਿਬ ਤੋਂ, ਉਹ ਸਿਰਫ ਤੁਸੀਂ ਉਹੀ ਬੰਦੇ ਉਹ ਭਰਿਓ। ਉਹ ਭਰ ਕੇ ਤੁਸੀਂ ਪਟਵਾਰੀ ਸਾਹਿਬ ਤੋਂ ਹੀ ਮਾਲ ਅਫਸਰ ਤੋਂ ਜਿਹੜੇ ਆ ਉਹ ਤਸਦੀਕ ਕਰਵਾ ਕੇ ਆਪਣੇ ਕੋਲ ਰੱਖ ਲੈਣੇ ਆ। ਜਦੋਂ ਬੋਰੇ ਆ ਗਏ ਤੁਹਾਨੂੰ ਫਿਰ ਆਪਾਂ ਦੱਸ ਦੇਵਾਂਗੇ। ਤੁਸੀਂ ਜਾ ਕੇ ਜਿਹੜਾ ਖੇਤੀਬਾੜੀ ਅਫਸਰ ਜਲੰਧਰ ਆ ਉੱਥੋਂ ਜਾ ਕੇ ਤੁਸੀਂ ਲਿਆ ਸਕਦੇ ਹੋ।
ਅੱਛਾ, ਪਹਿਲਾਂ ਆਪਾਂ ਮਤਲਬ ਫਾਰਮ ਭਰਨਾ ਆ ਇਹ ਆਨਲਾਈਨ ਜਿਹੜਾ ਆਪਾਂ ਦੱਸਿਆ ਆ।
ਹਾਂਜੀ।
ਭਰ ਕੇ ਉਦੋਂ ਬਾਅਦ ਚ ਪਟਵਾਰੀ ਸਾਹਿਬ ਤੋਂ ਤਸਦੀਕ ਕਰਾਉਣੀ ਆ।
ਹਾਂਜੀ।
ਤੇ ਉਦੋਂ ਬਾਅਦ ਚ ਫਿਰ ਜਦੋਂ ਉਹਨਾਂ ਤੋਂ ਆ ਆ ਗਈ ਤਾਂ ਉਹਨਾਂ ਨੇ ਆਪ ਕੰਟੈਕਟ ਕਰਨਾ?
ਨਹੀਂ, ਆਪਾਂ ਉਹ ਮੈਂ ਆਪਾਂ ਦੱਸ ਦੇਵਾਂਗੇ ਜੀ ਵੀ ਉਹਨਾਂ ਕੋਲ ਬੀਜ ਆ ਗਿਆ ਤੇ ਆਪਾਂ ਫਾਰਮ ਆਪਣਾ ਭਰਿਆ ਹੋਇਆ ਜਾ ਕੇ ਜਮ੍ਹਾਂ ਕਰਾ ਦੇਣਾ ਤੇ ਬੀਜ ਆਪਾਂ ਨੂੰ ਮਿਲ ਜਾਣਾ।
ਇਹ ਫਾਰਮ ਜਮ੍ਹਾਂ ਕਿੱਥੇ ਕਰਾਉਣਾ ਵੀਰ?
ਇਹ ਖੇਤੀਬਾੜੀ ਦਫ਼ਤਰ ਜਿਹੜਾ ਜਲੰਧਰ ਦਾ ਆ, ਆਪਣੇ ਤਹਿਸੀਲ ਦੇ ਕੋਲ ਹੈ ਜੀ ਇਹ।
ਠੀਕ ਹੈ ਜੀ।
ਪਟਵਾਰਖਾਨੇ ਦੇ ਆਪੋਜ਼ਿਟ।
ਮਤਲਬ ਜਿੱਥੇ ਜਿੱਥੇ ਵੀ ਕੋਈ ਮਾਲਵੇ ਦਾ, ਕੋਈ ਮਾਝੇ ਦਾ, ਜਿੱਥੇ ਜਿੱਥੇ ਵੀ ਖੇਤੀਬਾੜੀ ਆਫਿਸ ਹੈ ਨਾ, ਉੱਥੇ ਜਾ ਕੇ ਕਰਾ ਸਕਦੇ ਆ।
ਜਿੱਥੇ ਵੀ- ਹਾਂਜੀ। ਉਹ ਜਾ ਕੇ, ਹਾਂਜੀ।
ਹਾਂਜੀ, ਇਹ ਕਿਸਾਨ ਵੀਰ ਵੀ ਇਹ ਜਿੱਦਾਂ ਇਹ ਸਕੀਮ ਜਿਹੜੀ ਸੈਂਟਰ ਦੀ ਹੁੰਦੀ ਕਿ ਸਟੇਟ ਦੀ ਹੁੰਦੀ?
ਇਹ ਮੇਰੇ ਹਿਸਾਬ ਨਾਲ ਜੀ ਸਾਈਟ ਇਹ ਸਟੇਟ ਦੀ ਆ ਵੀ ਉਹਨਾਂ ਵੱਲੋਂ ਹੋ ਗਈ, ਹੋ ਸਕਦਾ ਵੀ ਇਹਦੇ ਵਿੱਚ ਯੋਗਦਾਨ ਜਿਹੜਾ ਉਹ ਸੈਂਟਰ ਵੱਲੋਂ ਹੋਵੇ।
ਮਤਲਬ ਠੀਕ ਹੈ, ਮਤਲਬ ਕਿਸਾਨਾਂ ਨੂੰ ਲਾਭ ਹੋ ਸਕਦਾ ਜੇ ਕੋਈ ਇਹਦਾ ਲਾਭ ਲੈਣਾ ਚਾਹੁੰਦਾ ਤੇ ਸਬਸਿਡੀ ਵਗੈਰਾ ਇਹ ਲੈ ਸਕਦਾ।
ਲੈ ਸਕਦੇ ਆ ਜੀ, ਹਾਂਜੀ।
ਠੀਕ ਹੈ, ਧਿਆਨ ਅ, ਧਿਆਨ ਦਿਓ ਇਹ ਕਿਸਾਨ ਵੀਰੋ, ਇੱਕ ਵਾਰੀ ਸਾਈਟ ਫੇਰ ਦੇਖ ਲਓ। ਅ, ਇੱਧਰ ਨੂੰ ਕਰਕੇ ਦਿਖਾਲਦੇ ਆ। ਇਹ ਆਹ ਦੇਖੋ ਜੀ,
ਇਹ ਖੁੱਲ ਕੇ ਇਹ ਆ ਜਾਣਾ ਜੀ। ਇਹਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਜਦੋਂ ਭਰ ਦੋਗੇ ਜਿਹੜੇ।